ਕਾਦੀ ਵਾ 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 ਮਾਨਸਪਤ ਬਹੁਤ ਮੋਤਵਨ ਭਾਈ ਮੁਬਾਰਕਾ ਬਹੁਤ ਬੋਲ ਭਾਈ ਮੁਬਾਰਕ ਬਹੁਤ ਵੱਡੀ ਬਹੁਤ ਵੱਡੀ ਗੱਲ ਬਹੁਤ ਵੱਡੀ ਬਹੁਤ ਵੱਡੀ ਗੱਲ ਚਲੋ ਹਿੰਦੁਸਤਾਨ ਦੀ ਨਿਆਪਾਲ ਕਰ ਮੋਦੀ ਹਿੰਦੁਸਤਾਨ ਦੇ ਸੰਵਿਧਾਨ ਦਾ ਗਲਤ ਸਲਾਕਾ ਕਰਦਾ ਹੈ ਕੋ ਕਰ ਲਿਆ ਲੁਕੀਤਾ ਬਹੁਤ ਵਧੀਆ ਥੋੜੀ ਥੋੜੀ ਡਾਊਨ ਬਹੁਤ ਤੇਜ਼ ਦੇ ਲੋਕਤੰਤਰ ਦੇ ਹੱਕ ਦੇ ਵਿੱਚ ਉਹ ਜਿਹੜਾ ਉਹ ਫੈਸਲਾ ਕੀਤਾ ਸੋ ਮੈਂ ਪੂਰੇ ਦੇਸ਼ ਵੱਸ ਕੇ ਵਧਾਈ ਦੇਣਾ ਅੱਜ ਵੀ ਕੀ ਦੀ ਬਾਤ ਜੀ ਨੇ 1 ਸਾਲ ਪਹਿਲਾਂ ਜਿਹੜਾ ਇੰਡੀਆ ਲਾਇੰਸ ਪੜਾਇਆ ਸੀਗਾ ਇੰਡੀਆ ਲਾਇੰਸ ਨੇ ਜੋ ਕੁਝ ਕੀਤਾ ਅੱਜ મોદી ਕਮਜ਼ੋਰ ਹੋਇਆ ਬਹੁਤ ਬੁਧੀਤਰਾ ਔਰ ਕੋਰਟ ਨੇ ਜਿਹੜਾ ਫੈਸਲਾ ਦਿੱਤਾ ਸਰ ਬਹੁਤ ਹੀ ਦੇਸ਼ ਵਾਸ਼ਿੰਗ ਦੇਖਦੀ ਵਧਾਈ ਹੈ ਕੋਨਾਂ ਨੇ ਪਹਿਲਾਂ ਇੰਡੀਆ ਲਾਇੰਸ ਦੇੰਨੀਆਂ ਬੋਟੀਆਂ ਪਾਈਆਂ ਤੇ ਅੱਜ ਕੋਰਟ ਨੇ ਜਿਹੜਾ ਇਨਸਾਫ ਕੀਤਾ ਉਹ ਬਹੁਤ ਵੱਡਾ ਦੇਸ਼ ਦੇ ਹਿਤ ਵਿੱਚ ਆ ਦੇਸ਼ ਦੇ ਵਿੱਚ ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਦੇ ਵਿੱਚ ਅੱਜ ਦਾ ਫੈਸਲਾ ਜਿਹੜਾ ਉਹ ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਲਈ ਤੋ ਮੈਂ ਪੂਰੇ ਦੇਸ਼ ਵਸੀਆਂ ਨੂੰ ਆਪਣੀ ਪਾਰਟੀ ਦੇ ਸਭ ਲੀਡਰਾਂ ਨੂੰ ਆਪਣੇ ਪੰਜਾਬ ਦੇ ਵਲੰਟੀਅਰਾਂ ਨੂੰ ਦੇਸ਼ ਦੇ ਵਲੰਟੀਅਰ ਸਭ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਔਰ ਮੈਂ ਕਾਮਨਾ ਕਰਦਾ ਕਿ ਅਰਵਿੰਦ ਕੇਜਰੀਵਾਲ ਜੀ ਹੋਰ ਮਜ਼ਬੂਤ ਹੋ ਕੇ ਬਾਦੋਂ ਆਉਣਗੇ ਕੱਲ ਤੋਂ ਬਾਅਦ ਸਾਡੀ ਅਗਵਾਈ ਕਰਦਗੇ ਔਰ ਦੇਸ਼ ਦੇ ਅੰਦਰ ਜਿੰਨੀਆਂ ਵੀ ਇਲੈਕਸ਼ਨ ਹੋਈਆਂ ਉਹਦੇ ਸਾਡੀ ਅਗਵਾਈ ਕਰਦਗੇ ਉਹ ਸਭ ਨੂੰ ਮੈਂ ਕਹਾਂ ਜੀ ਮੋਦੀ ਨੂੰ ਐਡਾ ਵੱਡਾ ਝਟਕਾ ਔਰ ਇੱਕ ਫਰਜ਼ੀ ਕੇਸ ਬਣਾਇਆ ਹੈਗਾ ਸਾਰੀ ਦੁਨੀਆ ਨੂੰ ਪਤਾ ਲੱਗ ਗਿਆ ਕਿ ਫਰਜ਼ੀ ਕੇਸ ਦੇ ਵਿੱਚ ਸ਼ਰਬ ਘਟਾਲੇ ਦੇ ਨਾਂ ਤੇ ਇੱਕ ਫਰਜ਼ੀ ਕੇਸ ਵੜਾ ਕੇ ਉਹਨਾਂ ਨੂੰ ਫਸਾਇਆ ਗਿਆ ਇਸ ਕਰਕੇ ਅੱਜ ਬੀਜੇਪੀ ਨੂੰ ਮੋਦੀ ਨੂੰ ਅਮਿਤ ਸ਼ਾਹ ਨੂੰ ਬਹੁਤ ਵੱਡਾ ਇੱਕ ਝਟਕਾ ਦਿੱਤਾ ਕੋਰਟ ਨੇ ਔਰ ਸੱਚ ਜਿਹੜਾ ਸਾਰੇ ਦੇਸ਼ watchers ਦੇ ਪੂਰੇ world ਦੇ ਵਿੱਚ ਜਿਹੜਾ ਉਹ ਸਾਹਮਣੇ ਆਇਆ ਅੱਜ ਸੱਚ ਦੀ ਜਿੱਤ ਹੋਈ ਬਹੁਤ ਵੱਡੀ ਮਜ਼ਬੂਤੀ ਮਿਲੀ ਸਾਡੇ ਅਗਵਾਈ ਕਰਨ ਵਾਲੇ ਦੇਸ਼ ਦੇ ਦੇਸ਼ ਦੀ ਸਾਡੀ ਪਾਰਟੀ ਦੀ ਕੋਈ ਕਰਨ ਵਾਲਾ ਸਾਡੇ ਕੰਵਿਨਰ ਅਜ ਬਾਹਰ ਆ ਗਏ ਇਹ ਪਾਤ ਵੱਡੀ ਸੱਚ ਦੀ ਜੜੀ ਉਹ ਜਿੱਤ ਹੋਈ ਠੀਕ ਹੈ ਜੀ